ਹਾਂ ਜੀ ਬਈ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਹੈਗਾ ਪਿੰਕੀ ਤੇ ਉਮਰ ਹੈ 14 ਸਾਲਿਆ ਹਾਂਜੀ ਤੇ ਐਲਡੀ ਦੀ ਪੇੜ ਕਰਦੀਆਂ ਕਾਫੀ ਦਿਨ ਹੋ ਗਿਆ ਫਿਰ ਸਿੱਖਦੀ ਪਈ ਸੀ ਜਦ ਕਿ ਐਲਡੀ ਦੀ ਪੇੜ ਕਰਨੀ ਆ ਤੇ ਕਾਫੀ ਦਿਨ ਅਗੇ ਕੀ ਕਾੰਦੀ ਬੀਸੀ ਫਿਰ ਹੋਲੀ-ਹੋਲੀ ਜਾ ਚਾਹੀਗੀ ਤੇ ਕਿੱਦਾਂ ਰਿਪੇਅਰ ਕਰਨੀ ਆ ਕਿੱਦਾਂ ਬੈਨਲ ਹਟਾ ਫਿਰ ਹੋਲੀ-ਹੋਲੀ ਜਾ ਚੁੰਦੀ ਰਹੀ ਤੇ ਫਿਰ ਇਦਾਂ ਹੀ ਮੈਂ ਹੋਲੀ-ਹੋਲੀ ਕਰਦੀ ਸਕੂਲੋਂ ਆਣ ਕੇ ਮੈਂ 3:30 ਵੇ ਆ ਜਾਂਦੀ ਸੀ ਤੇ ਛੱਦ ਦਿਨ ਵੇ ਜਾਣ ਕੇ ਮੈਂ ਉਸੇ ਟਾਈਮੇ ਸ਼ੌਪ ਤੇ ਚਲ ਜਾਂਦੀ ਸੀ ਤੇ ਕਿੰਨੇ ਖਾਲੀ ਮਸ਼ਹੂਰ ਕੀਤਾ ਸੀ ਕੰਮ ਤੇ ਮੈਂ ਹੁੰਦੀ ਸੀ 10 ਸਾਲ ਦੀ ਹੁੰਦੀ ਸੀ ਤੇ ਉਦੋਂ ਨਹੀਂ ਮਜਾਂਦਾ ਕਿਸੇ ਹੋਲੀ ਹੋਲੀ ਸੌਂਗਣਾ ਐ ਸੀ ਜਾਂ ਮਜਬੂਰੀ ਕਰਤੀ ਮਜਬੂਰੀ ਦੇ ਨਾਲ ਲਈ ਸੀ ਮਜਬੂਰੀ ਹੀ ਨਾ ਕਿ ਪਾਪਾ ਦੇ ਬਾਹਰ ਦਾ ਪ੍ਰਸ਼ਨ ਐ ਸਿੱਤੇ ਫਿਰ ਮਜਬੂਰੀ ਪੈ ਗਈ ਕਿ ਪੈਸੇ ਨਹੀਂ ਸੀ ਤੇ ਫਿਰ ਇਸ ਲਈ ਕੰਮ ਕਰਨਾ ਪਿਆ ਕਿ ਅਲੈਦੀ ਦੀ ਇਹ ਪੇਰ ਕਰਨੀ ਪਈ ਉਸ ਦੇ ਸਾਹਮਣੇ ਪਰ ਵੀਰਾ ਵੀ ਸੀ ਉਹ ਵੀ ਕੰਮ ਕਰਦੇ ਸੀ ਸੀ ਕਿ ਅਲੈਦੀ ਦੀ ਪੇਰ ਕਰਦੇ ਸੀ ਤੇ ਇਹ ਲਾਈਨ ਪਹਿਲ ਤੋਂ ਨਹੀਂ ਤੁਸੀਂ ਇਹ ਲਾਈਨ ਕਿ ਪੱਲੇ ਮੈਂ ਜਾਣਦੀ ਨਹੀਂ ਸੀ ਤੇ ਹੁਣ ਹੋਲੀ-ਵਲੀ ਜਾਣਦਾ ਵੀ ਵੀਰੇ ਦੇ ਨਾਲ ਕੀ ਉਹਨਾਂ ਨੇ ਮੈਨੂੰ ਕਹਿ ਸੀ ਕਿ ਚਲਾ ਦੇ ਨੀ ਮੈਂ ਦੁਕਾਨ ਤੇ ਲੱਗ ਜਾਵਾਂ ਕਿ ਜਾਸ ਖਾਣਾ ਕਿ ਇਤਨੇ ਕਿਦਾਂ ਕੰਮ ਕਰਦਾ ਕਿ ਤੇਰੀ ਵੀ ਸਪੋਰਟ ਹੋ ਗਈ ਕਿ ਕਈ ਦਿਨ ਨੂੰ ਬਾਰਾਪੂਰੂ ਮਾਰ ਕੇ ਕਹਿਣ ਕਿ ਅਲੈਦੀ ਨੇ ਪੇਰ ਕਰਦੀ ਆ ਕੁੱਤ ਨਾ ਚੰਗਲਾ ਜਿਹੜਾ ਲੋਕ ਆ ਕੇ ਉਸਤਾਦ ਜੀ ਕਹਿੰਦੇ ਨੇ ਇੰਕੀ ਉਸਤਾਦ ਹੀ ਕਹਿੰਦੇ ਲੋਕ ਆ ਕੇ ਕਿ ਕਿੰਨਾ ਕਿ ਮਨ ਚੰਗਲਾ ਤਾ ਵਧੀਆ ਲੱਗਦਾ ਕਿ ਜਦੋਂ ਕੋਈ ਆਣ ਕੇ ਕਹਿੰਦਾ ਕਿ ਉਸਤਾਦ ਜੀ ਕਿੱਦਾਂ LED ਬਣਈਆ ਕਿੱਦਾਂ ਰਿਪੇਅਰ ਹੋਈਆ ਸਾਨੂੰ ਵੀ ਦੱਸੋ ਕਿ ਜੀ ਪਹਿਲੀ LED ਜਿਹੜੀ ਸੀ ਜਦੋਂ ਰਿਪੇਅਰ ਕੀਤੀ ਥੀ 2 ਇੰਚ ਦੀ ਪਹਿਲੀ LED ਆ ਕਿਸੇ ਬੱਤੀਂ ਚ ਨੇ ਫਿਰ ਰਿਪੇਅਰ ਕੀਤੀ ਸੀ ਉਹਦੀਆਂ ਲਾਈਨਾਂ ਹੁੰਦੀਆਂ ਸੀ ਤੇ ਉਹ ਵੇਖੋ ਕਿ ਤੁਸੀਂ 33 ਤੋਂ ਲੈ ਕੇ 43 44 ਜਿੰਨੇ ਵੀ ਐਲਈਡੀ ਆ ਉਹ ਇਹਦੇ ਪਰਤ ਲੈਂਗੇ। ਇਹ ਮਸ਼ੀਨ ਆਪ ਚਲਾ ਲੈਂਦੇ ਸਾਰੇ। ਹਾਂਜੀ ਮਸ਼ੀਨ ਆਪ ਹੀ ਚਲਾ ਲੈਂਦੇ ਆ। ਕਿ ਕਿਹੜੀ ਕੀ ਨਾਲ ਆ ਲੈਂਦੇ ਮਸ਼ੀਨਾਂ ਆਂ ਜੀ ਚੱਲ ਰਹੀ ਇੱਥੇ ਕਰਦੇ। ਇੱਕ ਲੇਜੰਡ ਵਿੱਚ ਇੱਕ ਲੇਜੰਡ ਮਸ਼ੀਨ ਹੈ ਤੇ ਇੱਕ ਬੌਂਡਿੰਗ ਮਸ਼ੀਨ। ਐਲਈਡੀ ਬਣਾਉਂਦੇ ਜਾਂ ਬੋਲ ਵੀ ਜੀ 400 ਰੁਪਏ ਪਿਆਰਦੇ। ਐਲਈਡੀ ਬਣਾਉਂਦੇ ਆ ਰੁਪਏ ਜਿੱਦਾਂ ਲ ਬੈਕ ਲਾਈਟ ਖਰਾਬ ਹੋ ਵੀ ਬੰਦ ਹੋ ਗਈ ਉਹ ਬਿਲਕੁਲ ਹੀ ਬੰਦ ਹੋ ਗਈ ਉਹ ਵੀ ਰਿਪੇਅਰ ਕਰ ਦੇਗੇ। ਬੜਾ ਜੀ ਅੰਮ੍ਰ ਪੰਜਾਬ ਦੇ ਵਿੱਚੋਂ ਆਉਂਦੇ ਤੁਹਾਡੇ ਰਿਪੇਅਰ ਵਾਸਤੇ ਬਾਹਰੋਂ ਹੁੰਦੇ ਪੰਜਾਬ ਤੋਂ ਵੀ ਹੁੰਦੇ ਨੇ ਬਾਹਰੋਂ ਵੀ ਹੁੰਦੇ ਨੇ ਫਿਰ ਹਾਟਚਲ ਚੰਡੀਗੜ੍ਹ ਲੁਧਿਆਣਾ ਇਸ ਤੋਂ ਅੱਗੇ ਕਾਫੀ ਹੁੰਦੇ ਨੇ ਹਾਂਜੀ ਕੀ ਆਪ ਇਹ ਲੋਗ ਨਹੀਂ ਹੁੰਦੇ ਫਿਰ ਬਾਕੀ ਕਾਦੇ ਖਰਚੇ ਪੂਰੇ ਹੋ ਜਾਣ ਕਿ ਕਾਦੇ ਖਰਚੇ ਪੂਰੇ ਹੋਣ ਫਿਰ ਸਾਰੇ ਜਿਵੇਂ ਤੇ ਇਹ ਹਾਂਜੀ ਸਤਿ ਸ੍ਰੀ ਅਕਾਲ ਜੀ ਮਹਿਰ ਕਿਸ਼ਕਮਰ ਆਰਕੇ ਟੀਵੀ ਸੈਂਟਰ ਕੁਕਣਾ ਵਾਲਾ ਪੈਟਰੋਲ ਪੰਪ ਦੇ ਸਾਹਮਣੇੋਂ ਤੇ ਸਾਡੇ ਕੋਲ ਆ ਛੋਟੀ ਜੀ ਗੁੜੀਆ ਜਿਹੜੀ 13 ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਈ ਸੀ ਇਸ ਟਾਈਮ ਲਗਭਗ ਇਹਦੀ 14 14.5 ਸਾਲ ਦੀ ਉਮਰ ਹੋ ਗਈ ਆ ਠੀਕ ਹੈ ਜੀ ਤੇ ਇਹ ਗੁੜੀਆਂ ਨੇ ਬਹੁਤ ਮਿਹਨਤ ਕੀਤੀ ਆ ਇਹ 3:30 4 ਵਜੇ ਸਕੂਲ ਤੋਂ ਵਾਧਾ ਹੁੰਦੀ ਆ ਤੇ ਸਾਡੇ ਨਾਲ 8 9 10 ਜੇ ਰਾਤ ਦੇ 11 12 ਵਜਨ ਦੇ ਨਾਲ ਹੀ ਵਰਕ ਕਰ ਰਹੀ ਆ ਤੇ ਬਹੁਤ ਮਿਹਨਤ ਕਰ ਰਹੀ ਆ ਆਪਣੇ ਕੰਮ ਨੂੰ ਕੰਮ ਸਮਝਦੀ ਆ ਤੇ ਇਹ ਕੰਮ ਜੀ LED ਰਿਪੇਅਰਿੰਗ ਵਿੱਚ ਜੋ ਵੀ ਕੋਈ ਲੈਨਿੰਗ ਆਉਂਦੀ ਆ ਜੋ ਵੀ ਕੋਈ ਪ੍ਰੋਬਲਮ ਹੁੰਦੀ ਆ ਜੋ ਇਸ ਟਾਈਮ ਹਾਈ ਲੈਵਲ ਤੇ ਪੰਜਾਬ ਦੇ ਵਿੱਚ ਇੱਕੋ ਹੀ ਮੇਰੇ ਸਾਹਮਣੇ ਆਲੇ ਇਹ ਗੁੜੀ ਹੈਗੀ ਆ ਤੇ ਜਿਹੜੀ ਇਹ ਕੰਮ ਕਰ ਰਹੀ ਆ ਇਹਨੂੰ ਬੋਂਡਿੰਗ ਮਸ਼ੀਨ ਜਿਹੜੀ ਚਲਾਉਣੀ ਆ ਰਹੀ ਆ ਇੱਕ ਸਾਡੇ ਕੋਲ ਲੱਗੀ ਜਿਹੜੀ ਪੰਜਾਬ ਦੇ ਵਿੱਚ ਇੱਕੋ ਮਸ਼ੀਨ ਹੈਗੀ ਆ 레이జర్ ਮਸ਼ੀਨ ਜਿਹੜੀ ਤੁਹਾਨੂੰ ਤੁਸੀਂ ਛੋਟ ਲਈ ਹੋਏ ਨੇ ਉਹ 레이జర్ ਮਸ਼ੀਨ ਉਹਦੇ ਵਿੱਚ ਵੀ ਇਹ ਬਹੁਤ ਪਰਫੈਕਟ ਹੈਗੀ ਆ ਠੀਕ ਹੈ ਜੀ ਤੇ ਮੈਨੂੰ ਸਮਾਂ ਸਿੱਖਦਿਆਂ ਘੱਟ ਤੋਂ ਘੱਟ ਵੀ ਇਸ ਦੇ ਵਿੱਚ 17 ਤੋਂ 18 ਸਾਲ ਲੱਗੇ ਸੀ ਜੋ ਇਸ ਗੁੜੀਆਂ ਨੇ 2 ਸਾਲ ਦੇ ਵਿੱਚ ਆਪਣੀ ਨਾ ਪੂਰੀ ਟ੍ਰੇਨ ਹੋ ਗਈ ਆ ਸਾਡੇ ਕੋਲੋਂ 17-18 ਬੰਦਿਆਂ ਦਾ ਸਟਾਫ ਆ ਉਹ 17-18 ਬੰਦਿਆਂ ਲਈ ਇਹ ਉਸਤਾਦ ਆ ਇਸ ਟਾਈਮ ਸਾਰੇ ਬੰਦਿਆਂ ਨੂੰ ਗਾਈਡ ਕਰਦੀ ਏ ਜਦੋਂ ਹੁੰਦੀ ਆ ਫਿਰ ਜੋ ਕੋ ਜਨ ਨੂੰ ਨਹੀਂ ਪਤਾ ਲੱਗਦਾ ਸਾਰਿਆਂ ਨੂੰ ਪੁੱਛਦੀ ਵੀ ਆ ਤੇ ਜੋ ਇਹਨਾਂ ਵਿੱਚ ਨੋਲਜ ਇਹਨੂੰ ਲੱਭਦੀ ਆ ਰੋਜ਼ ਦੀ ਉਹ ਆਪਣੇਆਂ ਦੂਜਿਆਂ ਨਾਲ ਸ਼ੇਅਰ ਵੀ ਕਰਦੀ ਆ ਜਿਹੜੀ ਕਲਾਸ ਪੜ੍ਹਦੀ ਏ ਇਹ ਜੀ ਇਸ ਟਾਈਮ 8ਵੀਂ ਕਲਾਸ ਵਿੱਚ ਪੜ੍ਹ ਰਹੀ ਆ ਤੇ ਘਰ ਦੇ ਹਾਲਾਤ ਤੇ ਬਹੁਤ ਮਾੜੇ ਸੀ ਇਹਦੇ ਇਹਦੇ ਪਾਪਾ ਜੀ ਵੀ ਇਸ ਟਾਈਮ ਮਲ ਦਿਹਾੜੀ ਡੱਬੇ ਵਾਲੇ ਸੀ ਤੇ ਉਹਨਾਂ ਦਾ ਦੋ ਤਿੰਨ ਵਾਰੀ ਐਕਸੀਡੈਂਟ ਹੋਣ ਕਰਕੇ ਉਹਨਾਂ ਦੇ ਬਹੁਤ ਮਹਲਾ ਹਾਲਾਤ ਮਾੜੇ ਸੀ ਤੇ ਉਹਨਾਂ ਦੀ ਜਿਹੜੀ ਗੁੜੀਆ ਛੋਟੀ ਜੀ ਆ ਤੇ ਇੱਕ ਇਹਨਾਂ ਦਾ ਬੇਟਾ ਵਾ ਜਿਹੜਾ ਉਹ ਵੀ ਬਹੁਤ ਮਿਹਨਤ ਕਰ ਰਿਹਾ ਤੇ ਇੱਕ ਜਿਹੜੀਆ ਗੁੜੀਆ ਹੁਣ ਜਿਹੜੀ ਸਾਡੇ ਨਾਲ ਵਰਕ ਕਰਦੀ ਵੀ ਆ ਉਹ ਇਸ ਟਾਈਮ ਆਉਣ ਵਾਲੇ ਸਮੇਂ ਵਿੱਚ ਇਹ ਪੂਰੀ ਮਤਲਬ ਕਿ ਲੋਕੀ ਕਹਿੰਦੇ ਸੀ ਕਿ ਗੁੜੀਆਂ ਜਿਹੜੀਆਂ ਵਾ ਬਹੁਤ ਘੱਟ ਹੁੰਦੀਆਂ ਨੇ ਕਿ ਕੰਮਕਾਰ ਵਿੱਚ ਪਿੱਛੇ ਨੇ ਅੱਜ ਕੱਲ ਜੋ ਸੋਚਦੇ ਸੀ ਪੂਰਨ ਹੱਤਿਆ ਵੀ ਕਰਦੇ ਸੀ ਲੇਕਿਨ ਮੇਰੇ ਸਾਹਮਣੇ ਨਾਲ ਜੇ ਬੱਚੇ ਨੂੰ ਇੰਟਰਸਟਿੰਗ ਹੈਗਾ ਨਾ ਕੰਮ ਸਿੱਖਣ ਚ ਉਹਨੂੰ ਜ਼ਰੂਰ ਸਿਖ ਕਿਉਂਕਿ ਇਹ ਸਿਰਫ 14 ਸਾਲ ਦੇ ਵਿੱਚ ਇਸ ਟਾਈਮ ਮਤਲਬ ਜਿਹੜਾ 20 30 ਸਾਲਾਂ ਦੇ ਵਿੱਚ ਮੁੰਡਾ ਕੰਮ ਸਿੱਖਦਾ ਨਾ ਉਹ ਇਸ ਟਾਈਮ ਸਿੱਖ ਚੁੱਕੀ ਹੈ ਇਸ ਤਰ੍ਹਾਂ ਦੀ ਹਲੋਇਡ ਯਾ ਰਿਪੇਅਰ ਕਰਦੀ ਹੈ ਸਰ ਇਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ ਇਹ ਸਾਰਿਆਂ ਵਿੱਚ ਮਤਲਬ ਕੀ ਕੰਮ ਕਰ ਰਹੀ ਹੈ ਇਹ ਜਿਹੜਾ ਕੰਮ ਇੱਕ ਆਮ ਲੋਕੀ ਦੇ ਮਕੈਨਿਕ ਬਹੁਤ ਹੈਗੇ ਨੇ ਜਿਹੜੇ ਕੰਮ ਕਰਦੇ ਨੇ ਇਹ ਬਰੀਕੀ ਤੋਂ ਬਰੀਕੀ ਜਿਹੜਾ ਕੰਮ ਹੈ ਉਹਦੇ ਵਿੱਚ ਵਰਕਿੰਗ ਕਰ ਰਹੀ ਹੈ ਜਿਹੜੇ ਵਿੱਚ ਮਨ ਲਓ ਕਿ ਅੰਦਰ ਪਿਕਸਲ ਹੁੰਦੇ ਨੇ ਲੱਖਾਂ ਦੇ ਨਾਲ ਪਿਕਸਲ ਹੁੰਦੇ ਨੇ ਇਹ ਉਹਨਾਂ ਵਿੱਚ ਵਰਕਿੰਗ ਕਰ ਰਹੀ ਆ ਆਮ ਮਕੈਨਿਕਾਂ ਵਾਂਗੂ ਨਹੀਂ ਇਹ ਕੰਮ ਕਰ ਰਹੀ ਜਿਹੜੀ ਡੁੰਘਾਈ ਵਿੱਚ ਜਾਣ ਵਾਲਾ ਕੰਮ ਹੈ ਨਾ ਉਹਦੇ ਵਿੱਚ ਕਰ ਰਹੀ ਆ ਆਲਰੇਡੀ ਸਮਾਰਟਸਾ ਕਰਦੀ ਏ ਸਾਰੇ LED ਸਮਾਰਟ ਜਿਹੜੇ ਕਰਨੇ ਉਹਦੇ ਇੱਕ ਨੋਰਮਲ ਕਈ ਮਕੈਨਿਕ ਕਰ ਲੈਂਦੇ ਨੇ ਲਾਈਟਾਂ ਚੇਂਜ ਕਰਨੇ ਉਹ ਕਰ ਲੈਂਦੇ ਨੇ ਸਾਰਿਆਂ ਨਾਲ ਵੱਡਾ ਜਿਹੜਾ ਕੰਮ ਹੁੰਦਾ ਹੈ ਪੈਨਲ LED ਦੇ ਪੈਨਲ ਦਾ ਹੁੰਦਾ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਆ ਜਿੰਨਾ ਕਰਕੇ LED ਆ ਲੋਕਾਂ ਦੀ ਵੇਸਟ ਹੋ ਜਾਂਦੀਆਂ ਸੀ ਇਹ ਜਿਹੜੀ ਗੁੜੀਆਂ ਨਾ LED ਦੇ ਪੈਨਲ ਤੇ ਕੰਮ ਕਰ ਰਹੀ ਹੈ ਜਿਹਨੂੰ ਡਿਸਪਲੇ ਗਲਾਸ ਪੈਨਲ ਕਹਿ ਲੈਂਦੇ ਨੇ ਕੁਟਾਰ ਨਹੀਂ ਪੇਰਦਾ ਵੈਸੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ ਇਹ ਸਾਰਾ ਹੀ ਵਰਕਿੰਗ ਕਰਦਾ ਹੈ